ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰੈਂਪਟਨ ਫੇਅਰ ਗਰਾਊਂਡਸ ਦੇ ਵਿੱਚ ਅੱਜ ਅਸੀਂ ਪਹੁੰਚ ਚੁੱਕੇ ਹਾਂ, ਕਿਉਂਕਿ ਇੱਥੇ 5 ਦਿਨਾਂ ਦਾ ਜੋ ਹੈ ਐਕਸਪੀਰੀਅੰਸ ਸਿੱਖੀ ਸਮਾਗਮ ਦਾ ਆਯੋਜਨ ਕੀਤਾ ਗਿਆ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਹਨ ਤੇ ਇੱਥੇ ਕਾਫੀ ਸੋਹਣੇ ਦੀਵਾਨ ਹਾਲ ਵੀ ਸਜਾਏ ਗਏ ਹਨ ਤੇ ਸੰਗਤਾਂ ਦੇ ਨਾਲ ਇੱਥੇ ਗੱਲਬਾਤ ਕਰਦੇ ਹਾਂ, ਪ੍ਰਬੰਧਕ ਨੇ ਜੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਾਰੀ ਰਿਪੋਰਟ ਹੈ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਰੈਂਪਟਨ ਦੇ ਵਿੱਚ 7ਵਾਂ ਸਾਲਾਨਾ ਐਕਸਪੀਰੀਅੰਸ ਸਿੱਖੀ ਸਮਾਗਮ ਵੀਰਵਾਰ 31 ਜੁਲਾਈ ਤੋਂ ਆਰੰਭ ਹੋਇਆ ਅਤੇ ਸੋਮਵਾਰ 4 ਅਗਸਤ ਤੱਕ ਚੱਲਿਆ। ਦੱਸ ਦਈਏ ਕਿ ਇਹ ਜੋ ਸਮਾਗਮ ਹੈ, ਹਰ ਸਾਲ ਕਰਵਾਇਆ ਜਾਂਦਾ ਹੈ ਬਰੈਂਪਟਨ ਫੇਅਰ ਗਰਾਊਂਡ ਵਿਖੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਹਾਜ਼ਰੀ ਲਗਵਾਈ ਜਾਂਦੀ ਹੈ। ਇਸ ਸਾਲ 2025 ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲਾਂ ਦੇ ਨਾਲੋਂ ਜ਼ਿਆਦਾ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਿਆ। ਇਸ ਸਮਾਗਮ ਦੀ ਖਾਸੀਅਤ ਇਹ ਵੀ ਹੈ ਕਿ ਇਸ ਦੇ ਵਿੱਚ ਪੰਜਾਬ ਤੋਂ ਕਈ ਮਹਾਨ ਰਾਗੀ ਜੱਥੇ ਪਹੁੰਚਦੇ ਹਨ ਅਤੇ ਉਹਨਾਂ ਦੇ ਨਾਲ ਕਈ ਮਹਾਨ ਕਥਾਵਾਚਕ ਵੀ ਪਹੁੰਚਦੇ ਹਨ, ਜਿਨ੍ਹਾਂ ਦੇ ਵੱਲੋਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਇਹ ਜੋ ਸਮਾਗਮ ਹੈ, ਇਹ ਸਾਰਾ ਪ੍ਰਬੰਧ ਕੈਨੇਡੀਅਨ ਬੋਰਨ ਬੱਚਿਆਂ ਦੇ ਵੱਲੋਂ ਮਿਲ ਕੇ ਕੀਤੇ ਜਾਂਦੇ ਹਨ, ਜਿਸ ਦੀਆਂ ਤਿਆਰੀਆਂ ਉਹਨਾਂ ਦੇ ਵੱਲੋਂ ਕਈ ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਹਨ। ਇਹ ਸਮਾਗਮ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਅਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੀ 48ਵੀਂ ਬਰਸੀ ਨੂੰ ਸਮਰਪਿਤ ਸੀ, ਜਿਸ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਥੇ ਅਤੇ ਪ੍ਰਚਾਰਕ ਹਾਜ਼ਰੀ ਭਰਨ ਲਈ ਪਹੁੰਚੇ। ਭਾਈ ਰੂਪ ਚੰਦ ਜੀ ਪਿੰਡ ਭਾਈ ਰੂਪਾ ਦੇ ਨਿੱਜੀ ਖਜ਼ਾਨੇ ਵਿੱਚੋਂ ਗੁਰੂ ਸਾਹਿਬਾਨਾਂ ਦੇ ਸ਼ਸਤਰ ਅਤੇ ਹੋਰ ਵਸਤੂਆਂ ਦੇ ਦਰਸ਼ਨ ਸੰਗਤਾਂ ਨੂੰ ਕਰਵਾਏ ਗਏ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਅਤੇ ਜੋ ਸੰਗਤਾਂ ਪਹੁੰਚੀਆਂ, ਉਹਨਾਂ ਦੇ ਵਿੱਚ ਬੱਚੇ ਵੀ ਸ਼ਾਮਲ ਸਨ। ਨੌਜਵਾਨ ਪੀੜ੍ਹੀ ਵੱਲੋਂ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਗਈ ਹੈ ਅਤੇ ਬਜ਼ੁਰਗ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਨ। ਇਸ ਮੌਕੇ ਤੇ ਸਾਰੀਆਂ ਸੰਗਤਾਂ ਦੇ ਵੱਲੋਂ ਪ੍ਰਬੰਧਕਾਂ ਦੀ ਖੂਬ ਤਾਰੀਫ ਕੀਤੀ ਜਾ ਰਹੀ ਸੀ ਅਤੇ ਸੰਗਤਾਂ ਦਾ ਕਹਿਣਾ ਹੈ ਕਿ ਸਾਰੇ ਪ੍ਰਬੰਧ ਬਹੁਤ ਹੀ ਚੰਗੇ ਢੰਗ ਦੇ ਨਾਲ ਉਲੀਕੇ ਗਏ ਹਨ। ਬਿਲਕੁਲ ਹੀ ਡਿਸਪਲਿਨ ਦੇ ਨਾਲ ਇਹ ਸਾਰਾ ਸਮਾਗਮ ਹੋ ਰਿਹਾ ਹੈ ਤੇ ਜੋ ਦੀਵਾਨ ਹਾਲ ਦੀ ਸਜਾਵਟ ਕੀਤੀ ਗਈ ਹੈ, ਉਸ ਨੂੰ ਦੇਖ ਕੇ ਵੀ ਸੰਗਤਾਂ ਦੀ ਰੂਹ ਬੇਹੱਦ ਹੀ ਖੁਸ਼ ਨਜ਼ਰ ਆਈ। ਇਸ ਮੌਕੇ ਤੇ ਜੋ ਐਕਸਪੀਰੀਅੰਸ ਸਿੱਖੀ ਸਮਾਗਮ ਦੇ ਪ੍ਰਬੰਧਕ ਸਨ, ਉਹਨਾਂ ਦੇ ਵਿੱਚੋਂ ਇੱਕ ਗੁਰਜਿੰਦਰ ਸਿੰਘ ਬਰਾੜ ਨੇ ਹਮਦਰਦ ਟੀਵੀ ਦੇ ਨਾਲ ਗੱਲਬਾਤ ਕੀਤੀ ਅਤੇ ਸੰਗਤਾਂ ਦਾ ਇਸ ਦੀਵਾਨ ਦੇ ਵਿੱਚ ਪਹੁੰਚਣ ਦੇ ਲਈ ਧੰਨਵਾਦ ਵੀ ਕੀਤਾ ਗਿਆ। ਐਕਸਪੀਰੀਅੰਸ ਸਿੱਖੀ ਸਮਾਗਮ ਜੋ ਕਿ ਬਰੈਂਪਟਨ ਫੇਅਰ ਗਰਾਊਂਡਸ ਵਿਖੇ ਹੋ ਰਿਹਾ ਹੈ, ਅੱਜ ਇੱਥੇ ਸਮਾਪਤੀ ਦਾ ਦਿਨ ਹੈ ਤੇ ਇੱਥੇ ਸਾਡੇ ਨਾਲ ਸੇਵਾਦਾਰ ਗੁਰਜੀਵਨ ਸਿੰਘ ਜੀ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜੋ ਦੀਵਾਨ ਹਾਲ ਸਜਾਏ ਗਏ ਨੇ, ਉਹਨਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਵੀ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਤੇ ਇੱਥੇ ਦੀਵਾਨ ਹਾਲ ਜਿਵੇਂ ਕਿ ਸਜਾਇਆ ਗਿਆ, ਬਹੁਤ ਹੀ ਚੰਗੀ ਸਜਾਵਟ ਕੀਤੀ ਗਈ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ।
ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਇਸ ਸਮਾਗਮ ਬਾਰੇ?
ਸਮਾਗਮ ਦਾ ਜੀ ਆਪਣੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਤੇ ਸੰਗਤ ਦੀ ਸਪੋਰਟ ਨਾਲ ਹੀ ਹੁੰਦੇ ਆ ਜੀ। ਸੋ ਸਾਰੀ ਸੰਗਤ ਦਾ ਧੰਨਵਾਦ ਜਿਹੜੀ ਪਹੁੰਚੀ ਹੈ।
ਸੋ ਜਿਹੜੀ ਸੇਵਾ ਵੀ ਹੋਈ ਹੈ, ਸਾਰੀ ਆਪਣੇ ਨੌਜਵਾਨਾਂ ਵੱਲੋਂ ਹੋਈ ਹੈ। ਭਾਵੇਂ ਤੁਸੀਂ ਲੰਗਰ ਹਾਲ ਸੇਵਾ ਵੇਖ ਲਓ ਜਾ ਕੇ, ਆਪਣੇ ਦੀਵਾਨਾਂ ਦੀ ਸੇਵਾ, ਹੋਰ ਜਿਹੜੇ ਟੈਂਟ ਵਗੈਰਾ ਲੱਗੇ ਆ। ਸੋ ਤੁਹਾਡਾ ਟੀਚਾ ਹੀ ਇਹ ਹੈ ਵੀ ਜਿਹੜੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਆਪਣੇ ਕਲਚਰ ਨਾਲ ਤੇ ਆਪਣੇ ਧਰਮ ਨਾਲ ਜੋੜਿਆ ਜਾਵੇ।
ਤੇ ਸੰਗਤਾਂ ਤੁਹਾਨੂੰ ਲੱਗਦਾ ਕਿ ਪਿਛਲੇ ਸਾਲਾਂ ਨਾਲੋਂ ਵੀ ਵੱਡੀ ਗਿਣਤੀ 'ਚ ਇਸ ਵਾਰੀ ਪਹੁੰਚੀਆਂ ਨੇ?
ਹਾਂਜੀ, ਪਿਛਲੇ ਸਾਲ ਨਾਲੋਂ ਜ਼ਿਆਦਾ, ਹਰੇਕ ਸਾਲ ਮਹਾਰਾਜ ਦੀ ਬਖਸ਼ਿਸ਼ ਨਾਲ ਵੀ ਸੰਗਤ ਜ਼ਿਆਦਾ ਪਹੁੰਚਦੀ ਹੈ। ਸੋ ਇਸ ਸਾਲ ਸਾਡਾ ਸਭ ਤੋਂ ਜ਼ਿਆਦਾ ਸੰਗਤ ਇਸ ਸਾਲ ਪਹੁੰਚੀ ਹੈ ਤੇ ਨਾਲੇ ਅਸੀਂ ਆਮ ਤੌਰ 'ਤੇ 4 ਦਿਨਾਂ ਦਾ ਪ੍ਰੋਗਰਾਮ ਹੁੰਦਾ, ਹਰ ਕੇ 5 ਦਿਨਾਂ ਦਾ ਵੀ ਪ੍ਰੋਗਰਾਮ ਹੋਇਆ। ਪਹਿਲੀ ਵਾਰੀ ਬਹੁਤ ਚਿਰ ਮਗਰੋਂ ਅਸੀਂ ਅੱਜ ਪਹਿਲੀ ਵਾਰੀ ਟਰਾਈ ਕਰੀ ਹੈ ਵੀ ਸਵੇਰ ਦਾ ਦੀਵਾਨ ਵੀ ਲੱਗੇ ਤੇ ਬਹੁਤ ਸੋਹਣਾ ਰਿਹਾ ਜੀ ਸੋ ਫਾਰ।
ਤੇ ਜਿਵੇਂ ਕਿ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ, ਕਾਫੀ ਸਾਰੇ ਇੱਥੇ ਜਿਹੜੇ ਪ੍ਰਬੰਧ ਨੇ ਕੀਤੇ ਗਏ ਨੇ, ਤਾਂ ਇਹ ਸਾਰੀ ਜਿਹੜੀ ਤਿਆਰੀ ਹੈ ਕਿਵੇਂ ਕੀਤੀ ਜਾਂਦੀ ਹੈ ਤੇ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਦਿੱਤੀ ਜਾਂਦੀ?
ਤਿਆਰੀ ਜੀ ਤਾਂ ਸਾਲ ਪਹਿਲਾਂ ਹੋ ਜਾਂਦੀ ਸ਼ੁਰੂ, ਮੀਟਿੰਗਾਂ ਸ਼ੁਰੂ ਹੋ ਜਾਂਦੀਆਂ, ਰਾਈਟ, ਵੀ ਇੱਥੇ ਕਿਵੇਂ ਕਰਨਾ ਪ੍ਰੋਗਰਾਮ, ਤੇ ਜ਼ਿਆਦਾ ਜ਼ਬਰਦਸਤੀ ਵਿੱਚ ਜਿਹੜੀਆਂ ਆਪਣੇ 3 ਕੁ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦਾ ਸਾਰਾ ਕੁਛ। ਤੇ ਵੱਖਰੀਆਂ ਵੱਖਰੀਆਂ ਟੀਮਾਂ ਬਣੀਆਂ ਹੋਈਆਂ, ਦੀਵਾਨ ਦੀ ਵੱਖਰੀ ਟੀਮ ਆ, ਆਡੀਓ ਵੀਡੀਓ ਦੀ ਵੱਖਰੀ ਆ, ਲੰਗਰ ਦੀ ਵੱਖਰੀ ਆ, ਜਿਹੜੇ ਸਟਾਲ ਆ ਜਿਹੜੇ ਇੱਥੇ ਨੌਜਵਾਨ ਬੈਠੇ ਇਹਨਾਂ ਦੀ ਵੱਖਰੀ ਟੀਮ ਆ। ਸੋ ਐਂ ਕੋਆਰਡੀਨੇਟ ਕਰੀ ਜਾਂਦੇ ਆ। ਸਾਡਾ ਕਾਲ ਆਊਟ ਵੀ ਹੁੰਦਾ ਵੋਲੰਟੀਅਰਸ ਵਾਸਤੇ ਵੀ ਜਿਹੜੇ ਕੋਈ ਸਪੋਰਟ ਕਰ ਸਕਦਾ, ਉਹ ਆਮ ਤੌਰ 'ਤੇ ਸਮਾਗਮ ਤੋਂ 3-4 ਦਿਨ ਪਹਿਲਾਂ ਹੁੰਦਾ ਹੁੰਦਾ। ਹਾਂਜੀ ਹਾਂਜੀ।
ਤੇ ਇੱਥੇ ਜਿਵੇਂ ਕਿ ਅੰਦਰ ਸ਼ਸਤਰ ਵੀ ਜਿਹੜੀ ਉੱਧਰ ਦਿਖਾਏ ਜਾ ਰਹੇ ਨੇ, ਤਾਂ ਉਹ ਸ਼ਸਤਰਾਂ ਬਾਰੇ ਕੁਝ ਦੱਸਣਾ ਚਾਹੋਗੇ?
ਸ਼ਾਸਤਰ ਜੀ ਪਿੰਡ ਭਾਈ ਰੂਪੇ ਤੋਂ ਪਹੁੰਚੇ ਆ ਜੀ, ਰਾਈਟ, ਪਿੰਡ ਭਾਈ ਰੂਪੇ ਤੋਂ ਭਾਈ ਬੂਟਾ ਸਿੰਘ ਜੀ ਜੋ 13ਵੇਂ ਥਾਂ ਤੋਂ ਆ, ਆਪਣੇ ਛੇਵੇਂ ਪਾਤਸ਼ਾਹ ਦੇ ਨਿਕਟਵਰਤੀ ਸਿੱਖ ਭਾਈ ਰੂਪ ਚੰਦ ਜੀ ਹੋਏ ਆ, ਉਹਨਾਂ ਦਾ ਨਾਂ 'ਤੇ ਨਗਰ ਵਸਿਆ ਭਾਈ ਰੂਪਾ। ਉੱਥੇ ਮਹਾਰਾਜ ਦੇ ਕੀ ਬਖਸ਼ਿਸ਼ਾਂ, ਹਰੇਕ ਸਾਲ ਮਹਾਰਾਜ ਦੀ ਕਿਰਪਾ ਨਾਲ ਨਵੀਆਂ ਬਖਸ਼ਿਸ਼ਾਂ ਪਹੁੰਚਦੀਆਂ। ਇਸ ਸਾਲ ਜਿਵੇਂ ਮਾਤਾ ਗੁਜਰੀ ਜੀ ਦੀਆਂ ਕਟਾਵਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਟਾਰ ਅਤੇ ਕਿਰਪਾਨ, ਗੁਰੂ ਗੋਬਿੰਦ ਸਿੰਘ ਜੀ ਦੀ ਢਾਲ, ਛੇਵੇਂ ਪਾਤਸ਼ਾਹ ਜੀ ਦੀ ਢਾਲ, ਇਹ ਸਾਰੀਆਂ ਮਹਾਰਾਜ ਦੀਆਂ ਨਿਸ਼ਾਨੀਆਂ ਪਹੁੰਚੀਆਂ ਹਨ। ਸੋ ਸੰਗਤ ਦਰਸ਼ਨ ਕਰ ਸਕਦੀ ਹੈ ਜੀ, ਪਰਿਕਰਮਾ ਵਿੱਚ ਰੱਖੀਆਂ ਹੋਈਆਂ ਸਾਰੀਆਂ।
ਤਾਂ ਇੱਕ ਹੋਰ ਸੇਵਾਦਾਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਇੱਥੇ ਜੋ ਐਕਸਪੀਰੀਅੰਸ ਸਿੱਖੀ ਸਮਾਗਮ ਹੋ ਰਿਹਾ ਆ ਬਰੈਂਪਟਨ ਫੇਅਰ ਗਰਾਊਂਡਸ ਦੇ ਵਿੱਚ, ਇੱਥੇ ਕਾਫੀ ਸਾਰੀ ਸੰਗਤ ਪਹੁੰਚੀ ਹੋਈ ਹੈ। ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ, ਜਿਵੇਂ ਤੁਸੀਂ ਸੇਵਾ ਵੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸੋ ਮਹਾਰਾਜ ਕਿਰਪਾ ਕਰਕੇ ਆ, ਜਦੋਂ ਵੀ ਕੋਈ ਜਿਵੇਂ ਵੱਡਾ ਇਵੈਂਟ ਹੁੰਦਾ ਆ, ਭਾਵੇਂ ਨਗਰ ਕੀਰਤਨ ਵੀ ਦੇਖ ਲਓ, ਐਕਸਪੀਰੀਅੰਸ ਦਾ ਸਮਾਗਮ ਵੀ ਦੇਖ ਲਓ, ਮਹਾਰਾਜ ਕਿਰਪਾ ਨਾਲ ਬਹੁਤ ਸੰਗਤ ਆਉਂਦੀ ਆ ਤੇ ਬੜੀ ਗੁੱਡ ਫੀਲਿੰਗ ਹੁੰਦੀ ਹੈ ਕਿ ਜਦੋਂ ਜਿਹੜੇ ਮੇਨ ਸੇਵਾਦਾਰ ਉਹ ਪ੍ਰਚਾਰ ਕਰਦੇ ਆ ਤੇ ਸੰਗਤ ਵੀ ਆਉਂਦੀ ਆ ਦਰਸ਼ਨ ਕਰਨ। ਤੇ ਮੈਂ ਤਾਂ ਮੇਨਲੀ ਸੇਵਾ ਕਰਦਾ ਆ ਆਡੀਓ ਵੀਡੀਓ ਨਾਲ, ਹਜੂਰੀ ਲਾਈਵ ਦੇ ਨਾਲ, ਤੇ ਉਹ ਵੀ ਬਹੁਤ ਆਨਲਾਈਨ ਵੀ ਬੜੀ ਸੰਗਤ ਦੇਖਦੀ ਆ ਤੇ ਵੈਰੀ ਗੁੱਡ ਫੀਲ ਹੁੰਦਾ ਹੈ ਕਿ ਸਾਰੀ ਸੰਗਤ ਇਕੱਠੀ ਹੋ ਕੇ ਸਾਰੇ ਗੁਰੂ ਸਾਹਿਬ ਦੇ ਮੈਸੇਜ ਨਾਲ ਕਲੋਜ਼ ਹੁੰਦੇ ਆ। So it feels very good.
ਤੇ ਇਸ ਸਮਾਗਮ ਦੇ ਵਿੱਚ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਕਿੰਨੀ ਕੁ ਪਹੁੰਚੀ ਹੈ? ਜਿਵੇਂ ਵਲੰਟੀਅਰਸ ਦੀ ਵੀ ਲੋੜ ਪੈਂਦੀ ਹੈ, ਤਾਂ ਵਲੰਟੀਅਰਸ ਤੁਹਾਨੂੰ ਵਧੀਆ ਮਿਲ ਗਏ ਨੇ ਇੱਥੇ?
ਹਾਂਜੀ, ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਸਾਰੇ ਇੱਥੇ ਵਲੰਟੀਅਰ ਬੈਠੇ ਆ ਤੇ ਸਾਰੇ ਜਿਵੇਂ ਆਪਾਂ ਸਾਰੇ ਸੇਮ ਏਜ ਦੇ ਆ, ਸਾਰੇ ਜਿਵੇਂ ਸਾਰਿਆਂ ਨੂੰ ਸ਼ੌਂਕ ਹੈਗਾ ਕਿ ਹੈਲਪ ਕਰਨ ਦਾ, ਕਿਉਂਕਿ ਵਲੰਟੀਅਰ ਤੋਂ ਬਿਨਾਂ ਤਾਂ ਪ੍ਰੋਗਰਾਮ ਹੋ ਨਹੀਂ ਸਕਦਾ ਤੇ ਯੂਥ ਦਾ ਬਹੁਤ ਵੱਡਾ ਯੋਗਦਾਨ ਆ। ਤੇ ਮੈਂ ਦੂਜਿਆਂ ਨੂੰ ਵੀ ਇਨਕਰੇਜ ਕਰਦਾ ਆ, if is any youth ਇਨ ਹਾਈ ਸਕੂਲ, ਯੂਨੀਵਰਸਿਟੀ, ਜੇ ਤੁਸੀਂ ਇਨਵੋਲਵ ਹੋਣਾ ਚਾਹੁੰਦੇ ਆ, ਪਲੀਜ਼ ਗੈਟ ਇਨਵੋਲਵਡ, ਕਿਉਂਕਿ ਯੂਥ ਤੋਂ ਬਿਨਾਂ ਤਾਂ, ਯੂਥ ਨੇ ਅੱਗੇ ਸਾਰਾ ਕੁਝ ਕਰਨਾ ਆ ਤੇ ਜੇ ਯੂਥ ਹੁਣ ਨਹੀਂ ਇਨਵੋਲਵ ਹੁੰਦੀ, ਫਿਰ ਅੱਗੇ ਜਾ ਕੇ ਕੀ ਬਣੂਗਾ, ਹੈ ਨਾ?
ਤੇ ਜਿਹੜਾ ਯੂਥ ਹੈ, ਐਕਸਪੀਰੀਅੰਸ ਸਿੱਖੀ ਦੇ ਨਾਲ ਵੀ ਜੁੜ ਸਕਦਾ ਆ, ਜੇਕਰ ਉਹ ਸਿੱਖੀ ਬਾਰੇ ਹੋਰ ਜਾਣਨਾ ਚਾਹੁੰਦੇ ਨੇ ਤੇ ਇਦਾਂ ਦੇ ਜਿਹੜੇ ਇਵੈਂਟਸ ਕਾਰਜ ਹੁੰਦੇ ਨੇ, ਇਹਨਾਂ ਦਾ ਹਿੱਸਾ ਬਣਨਾ ਚਾਹੁੰਦੇ।
ਹਾਂਜੀ, ਇਹਨਾਂ ਦਾ INSTAGRAM ਹੈਗਾ ਐਕਸਪੀਰੀਅੰਸ ਸਿੱਖੀ, ਤੁਸੀਂ ਉਹ 'ਤੇ ਮੈਸੇਜ ਕਰ ਸਕਦੇ ਆ ਤੇ ਸਾਰੇ ਕੋਲ INSTAGRAM ਤੇ ਹੈਗਾ ਆ ਤੇ ਆਨਲਾਈਨ ਵੀ ਇਹਨਾਂ ਦੇ ਹੈਗੇ ਆ, YouTube ਤੇ ਵੀ ਚੈਨਲ, ਤੁਸੀਂ ਉਹ 'ਤੇ ਵੀ ਮੈਸੇਜ ਕਰ ਸਕਦੇ ਆ।
ਐਕਸਪੀਰੀਅੰਸ ਸਿੱਖੀ ਸਮਾਗਮ ਜੋ ਚੱਲ ਰਿਹਾ, ਇਸ ਮੌਕੇ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਕਸਪੀਰੀਅੰਸ ਸਿੱਖੀ ਸਮਾਗਮ ਚੱਲ ਰਿਹਾ ਹੈ, ਪਿਛਲੇ ਕਈ ਸਾਲਾਂ ਤੋਂ ਕਰਵਾਇਆ ਜਾ ਰਿਹਾ ਹੈ ਤੇ ਇਸ ਵਾਰੀ ਹਨਾ ਜਿਵੇਂ ਤੁਸੀਂ ਪਹੁੰਚੇ ਹੋ, ਤਾਂ ਤੁਸੀਂ ਪਹਿਲਾਂ ਦੇ ਸਮਾਗਮ ਦੇ ਵਿੱਚ ਵੀ ਪਹੁੰਚੇ ਹੋਏ ਹੋ ਜਾਂ ਪਹਿਲੀ ਵਾਰ ਇੱਥੇ ਆਏ ਹੋ?
ਨਹੀਂ ਜੀ, ਮੈਂ ਪਹਿਲਾਂ ਵੀ ਲਾਸਟ ਪਿਛਲੇ ਦੋ ਵਾਰੀ ਪਹੁੰਚਿਆ ਮੈਂ ਤੇ ਸੱਤਵਾਂ ਸਮਾਗਮ ਹੈਗਾ। ਬਹੁਤ ਹੀ ਅੱਛਾ ਸਮਾਗਮ ਹੈ, ਵੈਰੀ ਵੈਲ ਆਰਗੇਨਾਈਜ਼ਡ। ਪਿਛਲੇ 5 ਦਿਨ ਤੋਂ ਕੋਈ ਵੀ ਧੱਕਾ ਮੁੱਕੀ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ, ਬੜਾ ਵੈਲ ਆਰਗੇਨਾਈਜ਼ਡ। ਲਾਈਨਾਂ ਦੇ ਵਿੱਚ ਪਬਲਿਕ ਮੱਥਾ ਟੇਕ ਰਹੀ ਹੈ, ਲਾਈਨਾਂ ਦੇ ਵਿੱਚ ਦਰਸ਼ਨ ਕਰ ਰਹੀ ਹੈ, ਲਾਈਨਾਂ ਦੇ ਵਿੱਚ ਲੰਗਰ ਛਕ ਰਹੇ ਨੇ। ਹਰ ਚੀਜ਼ ਪੂਰੀ ਵੈਲ ਆਰਗੇਨਾਈਜ਼ਡ ਹੈ। ਲੋਟਸ ਆਫ ਵਲੰਟੀਅਰ ਨੇ, ਬਹੁਤ ਸਾਰੇ ਵਲੰਟੀਅਰਸ ਇਸ ਐਕਸਪੀਰੀਅੰਸ ਸਿੱਖੀ ਦੇ ਨੇ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ।
ਤੇ ਜੇ ਪਾਰਕਿੰਗ ਦੀ ਗੱਲ ਕੀਤੀ ਜਾਵੇ ਤਾਂ ਉਹਨੂੰ ਲੈ ਕੇ ਕੋਈ ਸਮੱਸਿਆ ਤਾਂ ਨਹੀਂ ਆਈ?
ਨਹੀਂ, ਕੋਈ ਸਮੱਸਿਆ ਦੇਖਣ ਚ ਨਹੀਂ ਆਈ। ਪਾਰਕਿੰਗ ਇਨਫ ਹੈ, ਬੋਥ ਸਾਈਡ ਪਾਰਕਿੰਗ ਜਿਹੜੀ ਹੈਗੀ ਹੈ, north side and south side, both side ਬਹੁਤ ਅੱਛੀ ਪਾਰਕਿੰਗ ਹੈ ਔਰ ਉੱਥੇ ਵੀ ਵਲੰਟੀਅਰ ਲੱਗੇ ਹੋਏ ਨੇ ਜਿਹੜੇ ਤੁਹਾਨੂੰ ਗਾਈਡ ਕਰਦੇ ਨੇ ਤੁਸੀਂ ਕਿੱਥੇ ਗੱਡੀ ਲਗਾਉਣੀ ਹੈਗੀ।
ਤੇ ਜਿਵੇਂ ਕਿ ਅੰਦਰ ਦੀਵਾਨ ਹਾਲ ਨੇ ਜਿਹੜੇ, ਬੜੀ ਸੋਹਣੀ ਸਜਾਵਟ ਕੀਤੀ ਗਈ ਹੈ, ਬੜੇ ਸੋਹਣੇ ਦੀਵਾਨ ਸਜਾਏ ਗਏ ਨੇ, ਉਹ ਦੇਖ ਕੇ ਆਨੰਦ ਆਉਂਦਾ ਕਿ ਲੱਗਦਾ ਜਿਵੇਂ ਪੰਜਾਬ ਦੇ ਵਿੱਚ ਕੋਈ ਦੀਵਾਨ ਸਜਾਇਆ, ਉਵੇਂ ਹੀ ਲੱਗ ਰਿਹਾ।
ਹਾਂਜੀ, ਬਲਕਿ ਮੈਂ ਤਾਂ ਚਾਹਾਂਗਾ ਪੰਜਾਬ ਤੋਂ ਵੀ ਜ਼ਿਆਦਾ ਵਧੀਆ ਇੱਥੇ ਲੱਗ ਰਿਹਾ ਹੈਗਾ। ਬੜਾ ਵੈਲ ਆਰਗੇਨਾਈਜ਼ਡ ਹੈ ਔਰ ਕੋਈ ਦਿੱਕਤ ਨਹੀਂ ਹੈ। ਸਭ ਲੋਕ ਸੁਣ ਰਹੇ ਆ ਆਰਾਮ ਨਾਲ, ਮੇਲ ਫੀਮੇਲ ਇਕੱਠੇ ਬੈਠੇ ਆ, ਲੇਕਿਨ ਕੋਈ ਦਿੱਕਤ ਨਹੀਂ ਹੈ। ਸਭ ਦਾ ਧਿਆਨ ਗੁਰਬਾਣੀ 'ਚ ਹੈ, ਸਕਰੀਨ ਵੱਲ ਦੇਖ ਰਹੇ ਆ, ਪੜ੍ਹ ਰਹੇ ਆ, ਨਾਲ ਨਾਲ ਸ਼ਬਦ ਗਾਇਨ ਚੱਲ ਰਿਹਾ। ਬਹੁਤ ਅੱਛਾ ਪ੍ਰੋਗਰਾਮ ਚੱਲ ਰਿਹਾ, ਬਹੁਤ ਆਨੰਦ ਆ ਰਿਹਾ।
5 ਦਿਨਾਂ ਦੇ ਇਸ ਐਕਸਪੀਰੀਅੰਸ ਸਿੱਖੀ ਸਮਾਗਮ ਦੇ ਵਿੱਚ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੇਵਾਦਾਰਾਂ ਦੇ ਵੱਲੋਂ ਆਪਣੀ ਸੇਵਾ ਨਿਭਾਈ ਗਈ। ਲੰਗਰ ਹਾਲ ਦੇ ਵਿੱਚ ਜਦੋਂ ਪਹੁੰਚੇ ਤਾਂ ਉੱਥੇ ਦੇਖਿਆ ਗਿਆ ਕਿ ਵੱਡੀ ਗਿਣਤੀ ਦੇ ਵਿੱਚ ਸੇਵਾਦਾਰ ਸੇਵਾ ਕਰ ਰਹੇ ਸਨ, ਜਿਨ੍ਹਾਂ ਦੇ ਵਿੱਚ ਬਜ਼ੁਰਗ ਬੀਬੀਆਂ ਵੀ ਸ਼ਾਮਲ ਸਨ ਅਤੇ ਨਾਲ ਹੀ ਨੌਜਵਾਨ ਪੀੜ੍ਹੀ ਦੇ ਵੱਲੋਂ ਵੀ ਵੱਧ ਚੜ੍ਹ ਕੇ ਲੰਗਰ ਦੇ ਵਿੱਚ ਸੇਵਾ ਨਿਭਾਈ ਗਈ ਹੈ ਅਤੇ ਇੱਥੋਂ ਤੱਕ ਕਿ ਛੋਟੇ ਬੱਚਿਆਂ ਦੇ ਵੱਲੋਂ ਵੀ ਲੰਗਰ ਵਰਤਾਇਆ ਜਾ ਰਿਹਾ ਸੀ। ਜਦੋਂ ਉੱਥੇ ਸੇਵਾਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਇਸ ਸਾਲ ਨੌਜਵਾਨ ਪੀੜ੍ਹੀ ਦੇ ਵੱਲੋਂ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ ਅਤੇ ਸੇਵਾ ਵੀ ਬਹੁਤ ਜ਼ਿਆਦਾ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਵਲੰਟੀਅਰਸ ਨੂੰ ਲੈ ਕੇ ਵੀ ਮਹਿਸੂਸ ਨਹੀਂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਉਹਨਾਂ ਦੇ ਵੱਲੋਂ ਪਿਛਲੇ 5 ਦਿਨਾਂ ਤੋਂ ਲਗਾਤਾਰ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾਦਾਰ ਉੱਥੇ ਰਹਿੰਦੇ ਹਨ ਅਤੇ ਉਹਨਾਂ ਦੇ ਵੱਲੋਂ ਇੱਥੇ ਲੰਗਰ ਦੇ ਵਿੱਚ ਜੋ ਸੇਵਾ ਨਿਭਾ ਰਹੇ ਸਨ, ਉਹਨਾਂ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਜਿਵੇਂ ਹੀ ਦੀਵਾਨ ਹੁਣ ਖਤਮ ਹੋ ਜਾਣਗੇ, ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਹੀ ਕਮੀ ਮਹਿਸੂਸ ਹੋਵੇਗੀ, ਕਿਉਂਕਿ ਉਹਨਾਂ ਦਾ ਇੱਥੇ ਆ ਕੇ ਬਹੁਤ ਮਨ ਲੱਗਦਾ ਹੈ। ਇੰਨੀ ਜ਼ਿਆਦਾ ਸੰਗਤ ਇੱਥੇ ਪਹੁੰਚਦੀ ਹੈ ਕਿ ਉਹਨਾਂ ਦਾ ਸਮਾਂ ਅਤੇ ਦਿਨ ਕਿਸ ਤਰ੍ਹਾਂ ਦੇ ਨਾਲ ਬੀਤ ਜਾਂਦਾ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਉਹਨਾਂ ਨੂੰ ਬਹੁਤ ਜ਼ਿਆਦਾ ਇੱਥੇ ਸਕੂਨ ਮਹਿਸੂਸ ਹੁੰਦਾ ਹੈ ਤੇ ਉਹਨਾਂ ਹੋਰ ਵੀ ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਵੀ ਗੁਰੂ ਦੇ ਲੜ ਲੱਗਣ ਦੀ ਜੋ ਇੱਕ ਅਪੀਲ ਕੀਤੀ ਗਈ ਹੈ, ਇੱਕ ਬਹੁਤ ਹੀ ਚੰਗਾ ਉਹਨਾਂ ਦੇ ਵੱਲੋਂ ਸੁਨੇਹਾ ਵੀ ਦਿੱਤਾ ਗਿਆ ਹੈ। ਤਾਂ ਇੱਥੇ ਹੋਰ ਸੰਗਤਾਂ ਵੀ ਸਾਡੇ ਨਾਲ ਜੁੜ ਚੁੱਕੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਐਕਸਪੀਰੀਅੰਸ ਸਿੱਖੀ ਸਮਾਗਮ ਦੇ ਵਿੱਚ ਪਹੁੰਚੇ ਹੋਏ ਹੋ ਤੁਸੀਂ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਚੜ੍ਹਦੀ ਕਲਾ ਮਹਿਸੂਸ ਹੋ ਰਹੀ ਹੈ, ਖਾਸ ਕਰਕੇ ਕਿਉਂਕਿ ਇਹ ਆਪਣੇ ਯੂਥ ਵੱਲੋਂ ਸਾਰਾ ਉਲੀਕਿਆ ਜਾਂਦਾ ਹੈ ਸਮਾਗਮ, ਤੇ ਇਸ ਸਮਾਗਮ ਨੂੰ ਉਲੀਕਿਆ ਜਾਂਦੇ ਨੂੰ ਵੀ ਬਹੁਤ ਸਾਲ ਹੋ ਗਏ ਹਨ। ਸੋ ਇੱਥੇ ਆ ਕੇ ਅਸੀਂ ਆਪਣੇ ਪਰਿਵਾਰ ਨੂੰ ਵੀ ਨਾਲ ਲੈ ਕੇ ਆਉਂਦੇ ਹਾਂ, ਬੱਚਿਆਂ ਨੂੰ ਵੀ ਨਾਲ ਨਾਲ ਲੈ ਕੇ ਆਉਂਦੇ ਹਾਂ, ਤੇ ਬੱਚੇ ਵੀ ਇੱਥੇ ਆ ਕੇ ਸੇਵਾ ਕਰਦੇ ਆ ਤੇ ਬਹੁਤ ਵਧੀਆ ਮਹਿਸੂਸ ਕੀਤਾ ਜਾਂਦਾ ਹੈ। ਇੱਕ ਸਿਰਫ ਜੇ ਆਪਾਂ ਕਮੀ ਦੇਖੀ ਹੈ, ਇੱਥੇ ਦੇਖੀ ਹੈ ਕਿ ਜਿਹੜੇ ਆਪਣੇ ਪਰਿਵਾਰ ਹੈਗੇ ਆ, ਉਹਨਾਂ ਨੂੰ ਚਾਹੀਦਾ ਕਿ ਇੱਥੇ ਆ ਕੇ ਨੌਜਵਾਨਾਂ ਨੂੰ ਹੱਲਾਸ਼ੇਰੀ ਬਖਸ਼ਣ ਤੇ ਉਹਨਾਂ ਨੂੰ ਡੋਨੇਸ਼ਨਸ ਦੇਣ। ਸੋ ਜਿਵੇਂ ਆਪਾਂ ਆਮ ਬਾਹਰ ਜਾਈਦਾ, ਕਿਸੇ ਕ੍ਰਿਸਚਨਸ ਦਾ ਪ੍ਰੋਗਰਾਮ ਹੋਵੇ, ਚਰਚਿਸ ਦੇ ਪ੍ਰੋਗਰਾਮ ਹੋਵੇ, ਤੇ ਉੱਥੇ ਉਹ ਟੋਕਰੀ ਪਾਸ ਕਰ ਦਿੰਦੇ ਆ ਕਿ ਹਾਂਜੀ ਇੱਥੇ ਆਪਣੇ ਜਿਹੜੇ ਨੌਜਵਾਨ ਆ, ਉਹ ਕਿਸੇ ਨੂੰ ਅੱਗੇ ਆ ਕੇ ਮੰਗਦੇ ਨਹੀਂ, ਪਰ ਆਪਣਾ ਫਰਜ਼ ਬਣਦਾ ਕਿ ਆਪਾਂ ਜ਼ਰੂਰ ਡੋਨੇਸ਼ਨ ਦਈਏ। ਜਿਹੜੇ ਕੋਈ ਵੀ ਇੱਥੇ ਸੰਗਤ, ਕੋਈ ਵੀ ਪਰਿਵਾਰ ਆ ਰਹੇ ਨੇ, 10, 20, 50 ਡਾਲਰ ਜ਼ਰੂਰ ਦੇ ਕੇ ਜਾਓ, ਤਾਂ ਕਿ ਅੱਗੋਂ ਤੋਂ ਵੀ ਆਪਣਾ ਯੂਥ ਜਿਹੜਾ ਹੈ ਹੱਲਾਸ਼ੇਰੀ ਦੇ ਨਾਲ ਪ੍ਰੋਗਰਾਮ ਹੋਰ ਵੀ ਉਲੀਕਣ ਅਤੇ ਲੰਗਰ ਦੇ ਵਿੱਚ ਵੀ ਆਪਣਾ ਯੋਗਦਾਨ ਪਾਓ ਜੀ, ਹੱਥੀਂ ਪੈਰੀ ਵੀ ਸੇਵਾ ਕਰੋ ਅਤੇ ਮਾਇਆ ਦੀ ਵੀ ਨਾਲ ਯੋਗਦਾਨ ਪਾਓ ਜ਼ਰੂਰ।
ਤੇ ਮੈਮ, ਜੇਕਰ ਐਕਸਪੀਰੀਅੰਸ ਸਿੱਖੀ ਸੰਸਥਾ ਹੈ ਜਿਹੜੀ, ਇਹਦੀ ਗੱਲ ਕੀਤੀ ਜਾਵੇ ਤਾਂ ਇੱਕ ਵਧੀਆ ਪਲੇਟਫਾਰਮ ਹੈ ਖਾਸ ਕਰ ਬੱਚਿਆਂ ਦੇ ਲਈ, ਨੌਜਵਾਨਾਂ ਦੇ ਲਈ, ਕਿ ਉਹ ਸਿੱਖੀ ਦੇ ਨਾਲ ਹੋਰ ਜੁੜ ਸਕਣ।
ਹਾਂਜੀ, ਬਿਲਕੁਲ, ਬਹੁਤ ਵਧੀਆ ਉਲੀਕਿਆ ਹੋਇਆ ਇਹਨਾਂ ਨੇ ਪ੍ਰੋਗਰਾਮ। ਇਹ ਜਿਹੜਾ ਐਕਸਪੀਰੀਅੰਸ ਸਿੱਖੀ ਸਮਾਗਮ, ਇਹ ਤਾਂ ਸਿਰਫ ਇੱਕ ਐਨੂਅਲ ਪ੍ਰੋਗਰਾਮ ਹੈ, ਉਸ ਤੋਂ ਬਿਨਾਂ ਵੀ ਇਹ ਬਹੁਤ ਜ਼ਿਆਦਾ ਪ੍ਰੋਗਰਾਮ ਵੱਧ ਚੜ੍ਹ ਕੇ ਕਰਦੇ ਨੇ, ਜਿਵੇਂ ਕਿ ਸਿੱਖੀ ਦਾ ਕੈਂਪ ਵੀ ਲਗਾਉਂਦੇ ਨੇ ਇਹ, ਅਤੇ ਇਸ ਤੋਂ ਇਲਾਵਾ ਇਹਨਾਂ ਨੇ YouTube channel ਵੀ ਹੈਗੇ ਨੇ, ਜਿਨ੍ਹਾਂ ਨੂੰ ਦੇਖ ਕੇ ਬੱਚੇ ਬਹੁਤ ਉਤਸ਼ਾਹਿਤ ਹੁੰਦੇ ਨੇ ਤੇ ਬੱਚੇ ਪ੍ਰੋਗਰਾਮ ਹੋਰ ਦੇਖ ਕੇ ਇਹਨਾਂ ਦੇ ਨਾਲ ਸਿੱਖੀ ਦੇ ਨਾਲ ਜੁੜਦੇ ਨੇ। ਸੋ ਅਗੇਨ ਮੇਰਾ ਮੈਸੇਜ ਸਾਰੀ ਸੰਗਤ ਵਾਸਤੇ ਇਹੀ ਹੈ ਕਿ ਬੱਚਿਆਂ ਨੂੰ ਹੱਲਾਸ਼ੇਰੀ ਦਿਓ, ਜਿਹੜੇ ਬੱਚੇ ਇਸ ਕੰਮ ਦੇ ਨਾਲ ਜੁੜੇ ਨੇ, ਜਿਹੜੇ ਕਿ ਕਾਫੀ ਸੰਸਥਾਵਾਂ ਨੂੰ ਇਕੱਠੀਆਂ ਕਰ ਰਹੇ ਨੇ। ਤੁਸੀਂ ਇਸ ਪ੍ਰੋਗਰਾਮ ਵਿੱਚ ਦੇਖਿਆ ਵੀ ਹੋਵੇਗਾ ਕਿ ਇੱਥੇ ਹਰੇਕ ਪ੍ਰੋਗਰਾਮ ਦੇ ਪੰਥਿਕ ਆ ਰਹੇ ਨੇ, ਭਾਈ ਮਨਪ੍ਰੀਤ ਸਿੰਘ ਕਾਨਪੁਰੀ ਆਏ ਨੇ, ਹੋਰ ਪੰਥਿਕ ਜਿਹੜੇ ਕੀਰਤਨੀਏ ਵੱਡੇ ਵੱਡੇ ਆ ਰਹੇ ਨੇ। ਸੋ ਇਹਨਾਂ ਦਾ ਬੇਸਿਕਲੀ ਮੇਨ ਗੋਲ ਇਹ ਹੈ ਕਿ ਅਸੀਂ ਪੰਥਿਕ ਏਕਤਾ ਕਰੀਏ, ਨਾ ਕਿ ਅਸੀਂ ਸਿਰਫ ਅਖੰਡ ਕੀਰਤਨੀ ਜਥੇ ਨਾਲ ਜੁੜੀਏ, ਨਾ ਕਿ ਅਸੀਂ ਸਿਰਫ ਟਕਸਾਲ ਦੇ ਨਾਲ ਜੁੜੀਏ। ਬੇਸਿਕ ਇਹਨਾਂ ਦਾ ਗੋਲ ਹੈਗਾ ਕਿ ਅਸੀਂ ਪੰਥਿਕ ਏਕਤਾ ਦੇ ਨਾਲ ਰਹੀਏ ਤੇ ਬੱਚਿਆਂ ਨੂੰ ਵੀ ਇਹੀ ਮੈਸੇਜ ਆ। ਅਗੇਨ ਮੇਰਾ ਮੇਨ ਮੈਸੇਜ ਇਹ ਆ ਸੰਗਤ ਨੂੰ ਕਿ ਪਲੀਜ਼ ਵੱਧ ਚੜ੍ਹ ਕੇ ਯੋਗਦਾਨ ਪਾਓ, ਪਲੀਜ਼ ਡੋਨੇਸ਼ਨਸ ਜ਼ਰੂਰ ਦਿਓ। ਜਿਹੜਾ ਵੀ ਕੋਈ ਪਰਿਵਾਰ ਇੱਥੇ ਆ ਰਿਹਾ ਹੈ, ਪਲੀਜ਼ ਆਪਣੇ ਪਰਿਵਾਰਾਂ ਨੂੰ ਕਹੋ ਕਿ ਇੱਥੇ $20, $50। ਮੇਰਾ ਸਿੱਖੀ ਐਕਸਪੀਰੀਅੰਸ ਸਿੱਖੀ ਦੇ ਨਾਲ ਕੋਈ ਵੀ ਅਫੀਲੀਏਸ਼ਨ ਨਹੀਂ ਹੈ, ਪਰ ਮੈਂ ਸੋਚਦੀ ਹਾਂ ਕਿ ਆਪਾਂ ਨੂੰ ਬੱਚਿਆਂ ਵਾਸਤੇ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਉਹ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਨੂੰ ਹੋਰ ਵੀ ਅੱਗੇ ਵਧਾ ਸਕਣ।
ਬਹੁਤ ਸੋਹਣਾ ਸੁਨੇਹਾ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇੱਥੇ ਵੀ ਕਾਫੀ ਸੇਵਾਦਾਰ ਨੇ, ਜੋ ਸੰਗਤਾਂ ਵੀ ਪਹੁੰਚੀਆਂ ਹੋਈਆਂ, ਉਹ ਵੀ ਇੱਥੇ ਸੇਵਾ ਨਿਭਾ ਰਹੀਆਂ ਨੇ। ਤੇ ਮੇਰੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਨੇ, ਜੋ ਕਿ ਇੱਥੇ ਸੇਵਾ ਕਰ ਰਹੇ ਨੇ ਲੰਗਰ ਦੀ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਸੀਂ ਇੱਥੇ ਜਿਵੇਂ ਸੇਵਾ ਕਰ ਰਹੇ ਹੋ ਲੰਗਰ ਦੇ ਵਿੱਚ, ਤਾਂ ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਆ ਰਹੇ ਹੋ?
ਇੱਥੇ ਅਸੀਂ 5-6 ਦਿਨਾਂ ਤੋਂ ਆ ਰਹੇ ਹਾਂ, ਸਟਾਰਟਿੰਗ ਤੋਂ, ਜਿੱਦਾਂ ਜਦੋਂ ਤਿਆਰੀ ਕੀਤੀ ਹੈ। ਪਹਿਲਾਂ ਹਾਲ ਵਗੈਰਾ ਕਲੀਨ ਕੀਤਾ, ਵਾਸ਼ ਕੀਤਾ ਸਾਰਾ, ਉਹ ਤੋਂ ਬਾਅਦ ਡੈਕੋਰੇਸ਼ਨ, ਉਹ ਤੋਂ ਬਾਅਦ ਫਿਰ ਫੂਡ ਸਾਰਾ ਬਾਏ ਕੀਤਾ ਤੇ ਹੁਣ ਕੁਕਿੰਗ ਦਾ ਚੱਲ ਰਿਹਾ।
ਇਹ ਜਿਹੜਾ ਸਮਾਗਮ ਹੈ ਪਿਛਲੇ ਕਈ ਸਾਲਾਂ ਤੋਂ ਹੁੰਦਾ ਆ ਰਿਹਾ, ਤਾਂ ਪਿਛਲੇ ਸਾਲਾਂ ਦੇ ਵਿੱਚ ਵੀ ਤੁਸੀਂ ਆਏ ਸੀ ਤੇ ਸੇਵਾ ਕੀਤੀ ਸੀ?
ਹਾਂਜੀ, ਮੈਂ ਇਹਨਾਂ ਨਾਲ ਆਲਮੋਸਟ ਲਾਸਟ 10 ਸਾਲਾਂ ਤੋਂ ਅਟੈਚ ਹੈਗਾ ਬੱਚਿਆਂ ਦੇ ਨਾਲ, ਤੇ ਅਸੀਂ ਕੈਂਪ ਵੀ ਲਾਉਂਦੇ ਹਾਂ ਤੇ ਅਸੀਂ ਕੈਂਪ 'ਚ ਵੀ ਜਾਂਦੇ ਇਹਨਾਂ ਨਾਲ, ਤੇ ਇੱਥੇ ਲਾਸਟ 5 ਸਾਲ ਤੋਂ ਸੇਵਾ ਨਿਭਾ ਰਹੇ ਇਹਨਾਂ ਦੇ ਨਾਲ।
ਤੇ ਇੱਥੇ ਲੰਗਰ ਦੇ ਵਿੱਚ ਤੁਹਾਨੂੰ ਸੇਵਾਦਾਰਾਂ ਦੀ ਕਮੀ ਤਾਂ ਨਹੀਂ ਮਹਿਸੂਸ ਹੋਈ ਤੇ ਨੌਜਵਾਨ ਪੀੜ੍ਹੀ ਕਿੰਨੀ ਕੁ ਪਹੁੰਚੀ ਆ?
ਕੋਈ ਕਮੀ ਨਹੀਂ ਹੈਗੀ, ਹਰੇਕ ਬੱਚਾ ਵੱਧ ਚੜ੍ਹ ਕੇ ਸੇਵਾ ਕਰ ਰਿਹਾ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਨਾਲ ਜੋੜਿਆ ਜਾਵੇ ਤਾਂ ਕਿ ਸਿੱਖੀ ਦਾ ਪ੍ਰਚਾਰ ਹੋਵੇ ਤੇ ਬੱਚੇ ਸਾਡੇ ਨਾਲ ਜੁੜਨ।
ਤਾਂ ਇੱਥੇ ਲੰਗਰ ਦੇ ਵਿੱਚ ਜੋ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਇੱਥੇ ਸਮਾਗਮ 'ਚ ਜਿਵੇਂ ਲੰਗਰ ਦੀ ਸੇਵਾ ਨਿਭਾ ਰਹੇ ਹੋ ਤੁਸੀਂ, ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ?
ਸਾਨੂੰ ਘੱਟੋ ਘੱਟ 5-6 ਦਿਨ ਤਾਂ ਹੋ ਹੀ ਗਏ ਆਉਂਦਿਆਂ ਨੂੰ। ਪਹਿਲਾਂ ਵੀ ਸਾਨੂੰ ਆ ਕੇ ਸੇਵਾ ਕਰਨੀ ਪੈਂਦੀ ਹੈ ਨਾ, ਸਾਰੀ ਤਿਆਰੀ ਕਰਨੀ ਪੈਂਦੀ ਹੈ, ਰਾਈਟ?
ਕਿੰਨੇ ਵਜੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੱਕ ਰੁਕਦੇ ਹੋ?
ਕੋਈ ਪੱਕਾ ਟਾਈਮ ਨਹੀਂ ਸਾਡਾ ਜੀ, ਜਾਂ ਜਦੋਂ ਸਮਾਪਤੀ ਹੋ ਜਾਂਦੀ ਉਦੋਂ ਚੱਲ ਜਾਈਦਾ ਆ ਅਸੀਂ ਜਾਂ।
ਅਸੀਂ ਸਵੇਰ ਤੋਂ ਆਉਨੇ ਆ, ਸਵੇਰੇ 5 ਵਜੇ, ਰਾਤ ਨੂੰ 11 ਵਜੇ ਜਦੋਂ ਬਾਬਾ ਜੀ ਦੀ ਸਮਾਪਤੀ ਹੁੰਦੀ, ਉਦੋਂ ਅਸੀਂ ਘਰ ਵਾਪਸ ਜਾਂਦੇ ਆ।
ਤੇ ਕਿਵੇਂ ਲੱਗਦਾ ਤੁਹਾਨੂੰ ਸੇਵਾ ਕਰਕੇ, ਚੰਗਾ ਸਕੂਨ ਮਿਲਦਾ ਆ?
ਬਹੁਤ ਜ਼ਿਆਦਾ ਮਿਲਦਾ ਸਾਨੂੰ। ਹੁਣ ਤਾਂ ਅਸੀਂ ਘਰੇ ਜਾ ਕੇ ਸਮਾਂ ਉਦਾਸ ਹੋ ਜਾਣਾ, ਰਾਈਟ, ਵੀ ਸੇਵਾ ਦਾ ਮੌਕਾ ਕਦੇ ਕਦੇ ਮਿਲਦਾ। ਅਸੀਂ ਸਭ ਨੂੰ ਕਹਿੰਦੇ ਆ, ਸਾਰੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਆਵੋ, ਸਾਰੇ ਰਲ ਮਿਲ ਕੇ ਆਪਾਂ ਸੇਵਾ ਕਰੀਏ ਤੇ ਇਹ ਸਾਰੀ ਸੰਗਤ ਦਾ ਸਾਂਝੀ ਕੰਮ ਆ, ਰਾਈਟ? ਜਿੰਨੀ ਵੀ ਸੰਗਤ ਜ਼ਿਆਦਾ ਆਊਗੀ, ਓਨਾ ਹੀ ਬੈਟਰ ਆ।
ਤੇ ਮੈਮ, ਤੁਹਾਨੂੰ ਕੀ ਲੱਗਦਾ ਕਿ ਕੁੜੀਆਂ ਨੇ ਜਿਹੜੀਆਂ, ਉਹ ਇੱਥੇ ਕਿੰਨੀਆਂ ਕੁ ਸੇਵਾ ਕਰਨ ਪਹੁੰਚਦੀਆਂ?
ਹਾਂਜੀ, ਬੱਚੇ ਬਹੁਤ ਸੇਵਾ ਕਰ ਰਹੇ, ਬੱਚੇ ਇਸ ਪਾਸੇ ਵੀ ਯੰਗ ਬੱਚੇ ਬਹੁਤ ਇਸ ਪਾਸੇ ਲੱਗ ਰਹੇ ਆ। ਅੱਗੇ ਵੀ ਸੰਗਤ ਨੂੰ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਇਸ ਸਮਾਗਮ ਵਿੱਚ ਲੈ ਕੇ ਆਉਣ ਤੇ ਉਹਨਾਂ ਨੂੰ ਬੱਚਿਆਂ ਨੂੰ ਇਸ ਲਾਈਨ ਤੇ ਪਾਉਣ।
ਤਾਂ ਬਾਬਾ ਜੀ, ਤੁਸੀਂ ਇੱਥੇ ਜੋ ਐਕਸਪੀਰੀਅੰਸ ਸਿੱਖੀ ਸਮਾਗਮ ਹੋ ਰਿਹਾ ਇਹਦੇ ਵਿੱਚ ਸੇਵਾ ਨਿਭਾ ਰਹੇ ਹੋ, ਲੰਗਰ ਹਾਲ ਦੇ ਵਿੱਚ ਅਸੀਂ ਖੜੇ ਹਾਂ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਬੱਚਿਆਂ ਨੇ ਬਹੁਤ ਵਧੀਆ ਉੱਦਮ ਕੀਤਾ ਹੋਇਆ ਵਾ ਤੇ ਅਸੀਂ ਸਾਰੇ ਸੇਵਾ ਕਰ ਰਹੇ ਹਾਂ 5 ਦਿਨ ਤੋਂ। ਵਧੀਆ ਸੇਵਾ ਨਿਭਾਈ ਆ, ਬਹੁਤ ਵਧੀਆ ਵਾ, ਸਭ ਨੂੰ ਵਧੀਆ ਲੱਗ ਰਿਹਾ ਵਾ।
ਤੇ ਹੁਣ ਜਿਵੇਂ ਦੀਵਾਨ ਹਾਲ ਅੱਜ ਸਮਾਪਤੀ ਹੋ ਰਹੀ ਹੈ ਦੀਵਾਨਾਂ ਦੀ, ਤਾਂ ਇਸ ਤੋਂ ਬਾਅਦ ਤੁਸੀਂ ਯਾਦ ਕਰੋਗੇ, ਤੁਹਾਨੂੰ ਹੋਏਗਾ ਕਿ ਦੁਬਾਰਾ ਹੋਣੇ ਚਾਹੀਦੇ ਆ?
ਤਾਂ ਸਾਨੂੰ ਘਰ ਜਾ ਕੇ ਬਹੁਤ ਮਹਿਸੂਸ ਹੋਊਗਾ ਵੀ ਅਸੀਂ ਵਿਹਲੇ ਬੈਠੇ ਹਾਂ, ਕਿੱਥੇ ਇਹ ਸੇਵਾ ਕੀਤੀ 5 ਦਿਨ, ਬਹੁਤ ਖੁਸ਼ੀ ਹੋਈ ਹੈ ਸਾਨੂੰ। ਹਾਂਜੀ, ਆਨੰਦ ਮਾਣਿਆ ਖੁਸ਼ੀ ਦਾ। ਹਾਂਜੀ,
ਤੁਹਾਨੂੰ ਲੱਗਦਾ ਕਿ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਇਹੋ ਜਿਹੇ ਦੀਵਾਨਾਂ ਨੂੰ ਲੈ ਕੇ, ਉਹ ਵੱਧਦਾ ਜਾ ਰਿਹਾ ਹੈ?
ਵੱਧ ਰਿਹਾ, ਪਿੱਛੇ ਨੂੰ ਬਹੁਤ ਜ਼ਿਆਦਾ ਹੋ ਰਿਹਾ ਜੀ। ਹਾਂਜੀ ਹਾਂਜੀ, ਕਾਫੀ ਹੋ ਰਿਹਾ, ਵੱਧ ਰਿਹਾ ਸੰਗਤ ਦਾ।
ਤੇ ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਸਮਾਗਮ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਤੋਂ ਆਏ ਹਾਂ ਜੀ।
ਹਫਤਾ ਕੁ ਹੋਇਆ ਜਾਣੀ ਮਤਲਬ ਇੱਥੇ ਪ੍ਰੋਗਰਾਮ ਵੇਖ ਕੇ ਬਹੁਤ ਆਨੰਦ ਆਇਆ। ਇੱਥੇ ਜਾਣੀ ਮਤਲਬ ਪੰਜਾਬ ਹੀ ਲੱਗਿਆ ਜੀ ਮਤਲਬ ਸਾਨੂੰ ਜਾਂ।
ਅਰੇਂਜਮੈਂਟਸ ਕੀਤੇ, ਪ੍ਰਬੰਧ ਕੀਤੇ ਹੋਏ ਨੇ, ਉਹ ਤੁਹਾਨੂੰ ਪੰਜਾਬ ਨਾਲੋਂ ਇੱਥੇ ਵਧੀਆ ਲੱਗੇ ਕਿ ਪੰਜਾਬ ਜ਼ਿਆਦਾ ਵਧੀਆ ਹੁੰਦਾ?
ਇੱਥੇ ਵਧੀਆ ਲੱਗਿਆ ਜੀ ਕੁਛ। ਇੱਥੇ ਡਿਸਪੈਂਸਰ 'ਚ ਮਤਲਬ ਕਾਨੂੰਨ ਦੇ ਹਿਸਾਬ ਨਾਲ ਸੰਗਤ ਚੱਲਦੀ ਹੈ, ਉੱਥੇ ਆਪ ਮੁਹਾਰੇ ਹੋ ਜਾਂਦੇ ਹੈ। ਹਾਂਜੀ, ਇੱਥੇ ਮਤਲਬ ਸਿਸਟਮ ਦੇ ਹਿਸਾਬ ਨਾਲ ਚੱਲ ਰਹੀ ਹੈ ਜੀ ਸੰਗਤ। ਅਤੇ ਸੰਗਤ ਜਾਣੀ ਮਤਲਬ ਪੂਰੇ ਜੇ ਮਤਲਬ ਆਮ ਜਨਾਨੀਆਂ, ਭੈਣਾਂ, ਭੈਣ ਜੀ ਮਤਲਬ ਜਿਹੜੇ ਵੀ ਹੈ, ਉਹ ਪੰਜਾਬ ਵਾਲੇ ਕੱਪੜਿਆਂ 'ਚ ਮਿਲ ਰਹੀਆਂ ਇੱਥੇ, ਹੋਰ ਕਿਤੇ ਮਿਲ ਨਹੀਂ ਰਹੀਆਂ ਜਿਹੜੇ ਮਤਲਬ। ਹਾਂ ਹਾਂਜੀ।
ਤੇ ਇੱਥੇ ਲੰਗਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਤਾਂ ਨਹੀਂ ਮਹਿਸੂਸ ਹੋਈ? ਜੇ ਇੱਥੇ ਸੇਵਾਦਾਰਾਂ ਦੀ ਗੱਲ ਕੀਤੀ ਜਾਵੇ, ਵਲੰਟੀਅਰਸ ਦੀ, ਉਹ ਪੂਰੇ ਪਏ ਨੇ?
ਹਾਂ ਜੀ, ਪੂਰੇ ਵਲੰਟੀਅਰ ਪੂਰੇ ਸਿਸਟਮ 'ਚ ਚੱਲ ਰਿਹਾ ਜੀ ਮਤਲਬ ਸੰਗਤ ਵੀ ਸਿਸਟਮ ਦੇ ਹਿਸਾਬ ਨਾਲ ਲੰਗਰ ਛਕ ਰਹੀ ਹੈ ਜੀ। ਸਾਰੇ ਮਤਲਬ ਇੱਕ ਦੂਜੇ ਦਾ ਸਤਿਕਾਰ ਕਰ ਰਹੇ ਹੈ ਜੀ ਮਤਲਬ।
ਤਾਂ ਇੱਥੇ ਕਾਫੀ ਯੂਥ ਵੀ ਪਹੁੰਚਿਆ ਹੋਇਆ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਨੌਜਵਾਨ ਪੀੜ੍ਹੀ ਦੇ ਨਾਲ, ਕਿ ਸੇਵਾ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਕਿਵੇਂ ਦਾ ਲੱਗਦਾ ਆ। ਤਾਂ ਤੁਸੀਂ ਇੱਥੇ ਲੰਗਰ ਹਾਲ ਦੇ ਵਿੱਚ ਇਸ ਸਮੇਂ ਖੜੇ ਹੋਏ ਆ ਤੇ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਵੱਲੋਂ, ਤੁਸੀਂ ਲਗਾਤਾਰ ਇੱਥੇ ਲੱਗੇ ਹੋਏ, ਕਿਵੇਂ ਦਾ ਮਹਿਸੂਸ ਕਰਦੇ ਹੋ?
ਵਾਹਿਗੁਰੂ ਬਹੁਤ ਪਹਿਲੀ ਗੱਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਤਾਂ ਬਹੁਤ ਚੰਗਾ ਲੱਗਦਾ ਇੱਥੇ ਜਦ ਤੁਸੀਂ ਸੇਵਾ ਕਰਦੇ ਆ। ਹਰ ਰੋਜ਼ ਤੁਹਾਨੂੰ ਦਿਨ ਸਵੇਰ ਨੂੰ ਲੈ ਕੇ ਰਾਤ ਤੱਕ ਕਰਦੇ ਆ ਸੇਵਾ, ਤਾਂ ਸਾਰਿਆਂ ਨਾਲ ਕਰਦੇ ਆ। ਪੂਰਾ ਮਾਹੌਲ ਬਣਿਆ ਇੱਥੇ, ਜਿੱਦਾਂ ਜੰਗਲ 'ਚ ਮੰਗਲ ਲਾਇਆ ਕਹਿ ਲਓ। ਤਾਂ ਸੇਵਾ ਕਰਕੇ ਸਾਨੂੰ ਬਹੁਤ ਸਕੂਨ ਅੰਦਰੋਂ ਮਿਲਦਾ। ਸੰਗਤ ਦੀ ਸੇਵਾ ਕਰਕੇ ਸਾਨੂੰ ਸਕੂਨ ਅੰਦਰੋਂ ਮਿਲਦਾ, ਸਾਨੂੰ ਜਾਚਕ ਮਿਲਦੀ ਆ ਵੀ ਤੁਸੀਂ ਸਾਰਿਆਂ ਦੀ ਸੇਵਾ ਕਰੀਦੀ ਆ ਤਾਂ ਕਿੱਦਾਂ ਮਹਿਸੂਸ ਹੁੰਦਾ, ਤਾਂ ਉਹਦੇ ਨਾਲ ਪੁੰਨ ਵੀ ਹੁੰਦਾ। ਤਾਂ ਬਹੁਤ ਚੀਜ਼ਾਂ ਸੇਵਾ ਦੇ ਨਾਲ ਸਾਡੇ ਜਿਹਦੇ ਧਰਮ 'ਤੇ ਦੱਸਿਆ ਆ ਸੇਵਾ ਦੇ ਤੌਰ 'ਤੇ।
ਤੁਹਾਡੀ ਹਮ ਉਮਰ ਦੇ ਜਿੰਨੇ ਨੌਜਵਾਨ ਤੁਹਾਨੂੰ ਇਸ ਸਮੇਂ ਦੇਖ ਰਹੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਯਾ, ਡੈਫੀਨਿਟਲੀ। ਮੈਂ ਇਹ ਅੰਗਰੇਜ਼ੀ 'ਚ ਵੀ ਕਹਿ ਸਕਦਾ। I would say ਵੀ ਜਦ ਤੁਸੀਂ ਸੇਵਾ ਕਰਦੇ ਆ, it's an amazing experience, and by doing seva with all the sangat around you, it allows you to first become humble. And there's one of the greatest things that we need to kind of prosper in Sikhi, that we need to be able to do seva, and that humility comes with doing seva of the sangat. And I think that's one of the things that we want to do. And also just to get to know your community. We feel that there other communities have their own circles, but in Sikhi, if you come to something like this in Smagam, where the experience Sikhi Smagam, then you can kind of create your own community here for sure.
ਤਾਂ ਇਹ ਸੀ ਅੱਜ ਦੀ ਸਾਡੀ ਰਿਪੋਰਟ, ਜਿਸ ਦੇ ਵਿੱਚ ਤੁਹਾਨੂੰ ਦਿਖਾਇਆ ਐਕਸਪੀਰੀਅੰਸ ਸਿੱਖੀ ਸਮਾਗਮ, ਜਿੱਥੇ ਕਿ ਸੰਗਤਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਸੇਵਾ ਕੀਤੀ ਹੈ। ਕਾਫੀ ਸਾਰੇ ਵਲੰਟੀਅਰਸ ਪਹੁੰਚੇ ਹੋਏ ਹਨ ਤੇ ਪ੍ਰਬੰਧਕ ਕਮੇਟੀ ਦੀ ਵੀ ਕਾਫੀ ਤਾਰੀਫ ਕੀਤੀ ਗਈ ਹੈ, ਕਿਉਂਕਿ ਸੰਗਤਾਂ ਦਾ ਕਹਿਣਾ ਹੈ ਕਿ ਕਾਫੀ ਚੰਗੇ ਪ੍ਰਬੰਧ ਕੀਤੇ ਗਏ ਹਨ, ਸਭ ਕੁਝ ਡਿਸਪਲਿਨ ਦੇ ਵਿੱਚ ਹੋ ਰਿਹਾ ਹੈ। ਉਮੀਦ ਹੈ ਤੁਹਾਨੂੰ ਵੀ ਅੱਜ ਦੀ ਇਹ ਰਿਪੋਰਟ ਚੰਗੀ ਲੱਗੀ ਹੋਵੇਗੀ। ਫਿਲਹਾਲ ਅੱਜ ਦੀ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।